ਜਰਨੈਲ ਹਰੀ ਸਿੰਘ ਨਲੂਆ ਕਲਚਰਲ ਐਂਡ ਵੈਲਫ਼ੇਅਰ ਸੁਸਾਇਟੀ registered ਵੱਲੋਂ ਹੋਟਲ ਉਨ ਵਿਖੇ ਤਿੰਨ ਸੌ ਛਿਆਲੀਵਾਂ ਰਾਸ਼ਨ ਵੰਡ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ACP ਗੁਰਦੇਵ ਸਿੰਘ ਆਹਲੂਵਾਲੀਆ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਸੰਸਥਾ ਦੇ ਮੁੱਖ ਪ੍ਰਬੰਧਕ ਇੰਸਪੈਕਟਰ ਪ੍ਰੇਮ ਭੰਗੂ ਨੇ ਆਏ ਮਹਿਮਾਨਾਂ ਦਾ ਧੰਨਵਾਦ ਕੀਤਾ ਤੇ ਸੁਸਾਇਟੀ ਵੱਲੋਂ ਕਰਵਾਏ ਜਾ ਰਹੇ ਕੰਮਾਂ ਬਾਰੇ ਜਾਣਕਾਰੀ ਦਿੱਤੀ। ਮੈਡਮ ਮਮਤਾ ਮਹਿਰਾ ਨੇ ਲੋਕ ਗੀਤ ਰਾਹੀਂ ਦਰਸ਼ਕਾਂ ਦਾ ਮਨ ਮੋਹ ਲਿਆ। ਪ੍ਰਧਾਨ ਲਖਵੀਰ ਬੱਦੋਵਾਲ, ਹੋਟਲ ਓਨ ਦੇ ਐਮਡੀ ਗੁਰਦੀਪ ਟੱਕਰ, ਸਰਪ੍ਰਸਤ ਰਣਜੀਤ ਲੋਟੇ, ਜਨਰਲ ਸਕੱਤਰ ਜਗਜੀਤ ਜੱਲਾ ਤੇ ਪ੍ਰਚਾਰ ਸਕੱਤਰ ਬਲਰਾਜ ਬੁੱਟਰ ਨੇ ਸੰਸਥਾ ਵੱਲੋਂ ACP ਗੁਰਦੇਵ ਸਿੰਘ ਆਹਲੂਵਾਲੀਆ ਨੂੰ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ। ACP ਨੇ ਆਖਿਆ, ਜੋ ਤੁਸੀਂ ਅੱਜ ਮੈਨੂੰ ਮਾਣ ਬਖਸ਼ਿਆ ਹੈ, ਉਸ ਦਾ ਮੈਂ ਹਮੇਸ਼ਾ ਰਿਣੀ ਰਹਾਂਗਾ ਤੇ ਅੱਗੇ ਤੋਂ ਹੋਰ ਤਨਦੇਹੀ ਨਾਲ ਕੰਮ ਕਰਾਂਗਾ। ਇਸ ਮੌਕੇ ਇਕੱਤੀ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ। ਇਸ ਮੌਕੇ ਜ਼ੋਨ ਇੰਚਾਰਜ ਮੈਡਮ ਸੁਨੀਤਾ, ਰੀਡਰ ਸੁਖਦੀਪ ਤੇ ਰਾਹੁਲ ਮਹਾਜਨ ਵੀ ਮੌਜੂਦ ਸਨ।
ਬਣ ਜਾਵੇ, ਮੈਂ ਬੇੜੀਆਂ ਹਜ਼ਾਰ ਤੋੜ ਲਾਂ, ਮੈਂ ਪਾਣੀ ਵਿੱਚੋਂ ਸਾਹ ਨਿਚੋੜ ਲਾਂ, ਜੇ ਇੱਥੇ ਕਦੀ ਰਾਵੀ ਲੰਘ ਜਾਵੇ, ਹਯਾਤੇ ਪੰਜ ਆਬੀ ਬਣ ਜਾਵੇ, ਮੈਂ ਬੇੜੀਆਂ ਹਜ਼ਾਰ ਤੋੜ ਲਾਂ, ਮੈਂ ਪਾਣੀ ਵਿੱਚੋਂ ਸਾਹ ਨਿਚੋੜ ਲਾਂ।
ਅੱਜ ਹੋਟਲ ਔਨ ਵਿਖੇ ਜਰਨੈਲ ਹਰੀ ਸਿੰਘ ਨਲੂਆ ਕਲਚਰਲ ਐਂਡ ਵੈਲਫ਼ੇਅਰ ਸੁਸਾਇਟੀ ਵੱਲੋਂ ਤਿੰਨ ਸੌ ਛਿਆਲੀਵਾਂ ਰਾਸ਼ਨ ਵੰਡ ਸਮਾਰੋਹ ਕੀਤਾ ਗਿਆ, ਜਿੱਥੇ ਲੋੜਵੰਦ ਭੈਣਾਂ ਨੂੰ ਰਾਸ਼ਨ ਵਿਤਰਨ ਹੋਇਆ। ਉਸ ਦੇ ਨਾਲ ਨਾਲ ਅੱਜ ਇੱਕ ਮੇਰੇ ਸਨਮਾਨ 'ਚ ਛੋਟਾ ਜਿਹਾ ਆਯੋਜਨ ਜਿਹੜਾ ਰੱਖਿਆ ਗਿਆ, ਜਿਹਦੇ 'ਚ ਸਾਡੇ ਕੰਮਾਂ ਨੂੰ ਸਰਾਹੁੰਦੇ ਹੋਏ ਸੁਸਾਇਟੀ ਵੱਲੋਂ ਗੋਲਡ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਮੈਂ ਯਕੀਨ ਦਿਵਾਉਂਦਾ ਕਿ ਜਿਸ ਭਾਵਨਾ ਨਾਲ ਮੈਨੂੰ ਇਹ ਮੈਡਲ ਦਿੱਤਾ ਗਿਆ, ਮੈਂ ਹੋਰ ਮਿਹਨਤ ਕਰਕੇ ਆਪਣੇ ਸ਼ਹਿਰ ਨੂੰ ਵਧੀਆ ਬਣਾਉਣ ਵਾਸਤੇ ਯਤਨਸ਼ੀਲ ਰਹੂੰਗਾ ਅਤੇ ਇਸ ਮੈਡਲ ਦਾ ਜਿਹੜਾ ਮੁੱਲ ਤਾਰਨ ਦੀ ਪੂਰੀ ਕੋਸ਼ਿਸ਼ ਕਰੂੰਗਾ ਅਤੇ ਅਰਦਾਸ ਕਰਦਾ ਕਿ ਪਰਮਾਤਮਾ ਇਸ ਸੁਸਾਇਟੀ ਨੂੰ ਹੋਰ ਜ਼ਿਆਦਾ ਬਲ ਬਖਸ਼ਣ ਤਾਂ ਕਿ ਹੋਰ ਲੋੜਵੰਦ ਲੋਕਾਂ ਦੇ ਕੰਮ ਆ ਸਕਣ। Thank you very much.
ਸਾਡੀ ਦੋਹਤੀ ਮਿਹਰ ਕੌਰ ਗਿੱਲ ਦੇ ਜਨਮ ਦਿਨ ਤੇ ਅੱਜ ਅਸੀਂ ਤਿੰਨ ਸੌ ਛਿਆਲੀਵਾਂ ਰਾਸ਼ਨ ਵੰਡ ਸਮਾਰੋਹ ਰੱਖਿਆ ਗਿਆ, ਜਿਹਦੇ ਵਿੱਚ ਗਰੀਬ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ ਅਤੇ ਇਸੇ ਸਬੰਧ ਦੇ ਵਿੱਚ ਅਸੀਂ ਸਾਡੇ ਸਰਦਾਰ ਗੁਰਦੇਵ ਸਿੰਘ ਆਹਲੂਵਾਲੀਆ ACP ਟ੍ਰੈਫਿਕ ਲੁਧਿਆਣਾ ਨੂੰ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਦੀ ਮਿਹਨਤ ਨੂੰ ਦੇਖਦੇ ਹੋਏ ਔਰ ਉਹਨਾਂ ਦੀ ਇਮਾਨਦਾਰੀ ਨੂੰ ਦੇਖਦੇ ਅਸੀਂ ਆਪਣੀ social and welfare culture society ਵੱਲੋਂ ਉਹਨਾਂ ਨੂੰ ਗੋਲਡ ਮੈਡਲ ਸਨਮਾਨਿਤ ਕੀਤਾ ਗਿਆ।